ਪੁਰਾਣੇ ਗੀਤਾਂ ਦੇ ਰਿਕਾਰਡ ਸਾਂਭੀ ਬੈਠਾ ਨੰਗਲ ਕਲਾਂ ਦਾ ਮੈਂਬਰ ਅਵਤਾਰ ਸਿੰਘ। ਜਿੱਥੇ ਤਕਨੀਕੀ ਯੁੱਗ ਦੀ ਦੌੜ ਦੇ ਵਿੱਚ ਇਨਸਾਨ ਲੱਗਿਆ ਹੋਇਆ ਹੈ, ਉੱਥੇ ਹੀ ਕੁਝ ਅਜਿਹੇ ਲੋਕ ਹੁੰਦੇ ਹਨ ਜੋ ਆਪਣੇ ਪੁਰਾਣੇ ਸੱਭਿਆਚਾਰ ਦੇ ਨਾਲ ਜੁੜਨਾ ਪਸੰਦ ਕਰਦੇ ਹਨ, ਜਿਨ੍ਹਾਂ ਵਿੱਚੋਂ ਇੱਕ ਹੈ ਮਾਨਸਾ ਦੇ ਨੰਗਲ ਕਲਾਂ ਦਾ ਅਵਤਾਰ ਸਿੰਘ ਮੈਂਬਰ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਗੀਤਾਂ ਨੂੰ ਸੁਣਦਾ ਇਹ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਆ। ਤਾਂ ਉਹਨਾਂ ਨੇ ਦੱਸਿਆ ਕਿ ਰਿਕਾਰਡ ਸਾਂਭ ਕੇ ਰੱਖੇ ਹੋਏ ਨੇ, ਜਿਨ੍ਹਾਂ ਵਿੱਚੋਂ ਮੁਹੰਮਦ ਸਦੀਕ, ਰਣਜੀਤ ਕੌਰ, ਦੀਦਾਰ ਸੰਧੂ, ਅਮਰ ਸਿੰਘ ਚਮਕੀਲਾ, ਹਰਚਰਨ ਗਰੇਵਾਲ, ਸੁਰਿੰਦਰ ਸ਼ਿੰਦਾ ਆਦਿ ਜਿਹੜੇ ਪੁਰਾਣੇ ਕਲਾਕਾਰ ਨੇ, ਉਹਨਾਂ ਦੇ ਗੀਤਾਂ ਦੇ ਰਿਕਾਰਡ ਸਾਂਭ ਕੇ ਦਰਜ ਕਰ ਰੱਖੇ ਨੇ ਆਪਣੀ ਕਲੈਕਸ਼ਨ ਦੇ ਵਿੱਚ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਸ ਇਨਸਾਨ ਦਾ ਨਾਂ ਅਵਤਾਰ ਸਿੰਘ ਮੈਂਬਰ ਹੈ, ਜੋ ਨੰਗਲ ਕਲਾਂ ਦੇ ਵਿੱਚ ਰਹਿੰਦਾ ਹੈ। ਪੁਰਾਣੇ ਰਿਕਾਰਡ ਸਾਂਭੀ ਬੈਠਾ ਤੇ ਰੋਜ਼ਾਨਾ ਉਹਨਾਂ ਗੀਤਾਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸੁਣਦਾ ਵੀ ਹੈ, ਯਾਦ ਵੀ ਕਰਦਾ ਹੈ। ਤੇ ਅੱਜ ਪੂਰਾ ਪਿੰਡ ਇਸ ਗੱਲ ਨੂੰ ਸਮਝਦਾ ਹੈ ਕਿ ਜਦੋਂ ਕਿਸੇ ਨਾਲ ਕੋਈ ਪਿਆਰ ਕਰਦਾ ਹੈ ਤਾਂ ਉਸ ਨੂੰ ਸਦੀਆਂ ਸਦੀਆਂ ਤੱਕ ਨਿਭਾਉਂਦਾ ਹੈ। ਤਾਂ ਇਸ ਨੇ ਇਹ ਕਲਾਕਾਰਾਂ ਦੇ ਨਾਲ ਜੋ ਆਪਣਾ ਪਿਆਰ ਹੈ ਉਹ ਬਖੂਬੀ ਨਿਭਾਇਆ ਹੋਇਆ। ਉੱਥੇ ਹੀ ਇਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਅਮਰ ਸਿੰਘ ਦੀ ਚਮਕੀਲੇ ਦੀ ਹਰ ਬਰਸੀ ਦੇ ਉੱਪਰ ਉੱਥੇ ਜਾਂਦੇ ਨੇ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ। ਜਾਣਕਾਰੀ ਦਿੰਦਿਆਂ ਜੋ ਜੋ ਕੁਝ ਵੀ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਆ, ਪਰ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਦੋਸਤੋ, ਜਿਹੜੇ ਪੁਰਾਣੇ ਸੱਭਿਆਚਾਰ ਨਾਲ ਜੁੜੇ ਹੋਏ ਨੇ ਜਾਂ ਪੁਰਾਣੇ ਕਲਾਕਾਰਾਂ ਦੇ ਗੀਤ ਸੁਣਦੇ ਨੇ। ਕਿਸ ਕਿਸ ਨੇ ਅਜਿਹੀ ਕਲੈਕਸ਼ਨ ਸਾਂਭ ਕੇ ਰੱਖੀ ਹੋਈ ਹੈ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਆਓ ਸੁਣਾਉਂਦੇ ਆ ਤੁਹਾਨੂੰ ਅਵਤਾਰ ਸਿੰਘ ਮੈਂਬਰ ਨੇ ਕੀ ਕੁਝ ਕਿਹਾ ਆਪਣੀ ਇਸ ਰੱਖੀ ਹੋਈ ਸਾਂਭੀ ਹੋਈ ਕਲੈਕਸ਼ਨ ਦੇ ਬਾਰੇ।
ਤੇ ਅਸੀਂ 1976 ਦੇ ਜੁੜੇ ਹਾਂ ਜੀ। ਮੁਹੰਮਦ ਸਦੀਕ ਦੇ ਅਸੀਂ ਅਖਾੜੇ ਦੇਖਦੇ ਰਹੇ ਹਾਂ ਜਾ ਕੇ, ਭੱਜ ਕੇ ਜਾਂਦੇ ਭੰਮੇ, ਕਦੇ ਕਿਸੇ ਪਿੰਡ, ਕਦੇ ਕਿਸੇ ਪਿੰਡ। ਸਾਨੂੰ ਪੂਰਾ ਸ਼ੌਕ ਸੀ ਮੁਹੰਮਦ ਸਦੀਕ, ਬੀਬੀ ਰਣਜੀਤ ਕੌਰ, ਕੁਲਦੀਪ ਮਾਣਕ ਸਾਹਿਬ, ਉਹਨਾਂ ਦਾ ਸਾਨੂੰ ਪੂਰਾ ਸ਼ੌਕ ਸੀ। ਸੁਰਿੰਦਰ ਸ਼ਿੰਦਾ, ਗੁਲਸ਼ਨ ਕੋਮਲ, ਬਹੁਤ ਵਧੀਆ ਜੋੜੀ ਸੀ, ਇਹਨਾਂ ਦਾ ਵੀ ਸਾਨੂੰ ਪੂਰਾ ਸ਼ੌਕ ਸੀ। ਚਮਕੀਲਾ ਸਾਹਿਬ ਤੇ ਅਮਰਜੋਤ, ਉਹਨਾਂ ਦਾ ਸਾਨੂੰ ਪੂਰਾ ਸ਼ੌਕ ਸੀ, ਬਹੁਤ ਵਧੀਆ ਗਵੱਈਏ ਸੀ। ਤੇ ਸਾਨੂੰ ਮਤਲਬ ਕਰਮਜੀਤ ਧੂਰੀ ਦਾ ਵੀ ਪੂਰਾ ਸ਼ੌਕ ਸੀ ਤੇ ਨਰਿੰਦਰ ਬੀਬਾ ਦਾ ਸਾਨੂੰ ਪੂਰਾ ਸ਼ੌਕ ਸੀ। ਅਸੀਂ ਸਾਰੇ ਇਹਨਾਂ ਦੇ ਤਵੇ ਸਾਂਭ ਕੇ ਰੱਖੇ ਹੋਏ ਆ। ਸਾਨੂੰ ਪੂਰਾ ਸਵੇਰੇ ਸ਼ਾਮ ਅਸੀਂ ਸੁਣਦੇ ਹਾਂ। ਧਾਰਮਿਕ ਗੀਤ ਵੀ ਇਹਨਾਂ ਦੇ ਬਹੁਤ ਵਧੀਆ ਨੇ, ਦੂਜੇ ਗੀਤ ਵੀ ਇਹਨਾਂ ਦੇ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਸਾਰੇ ਕਲਾਕਾਰਾਂ ਦੇ ਬਹੁਤ ਅੱਛੇ ਗੀਤ ਨੇ ਜੀ ਇਹਨਾਂ ਦੇ।
ਜੇ ਆਪਾਂ ਗੱਲ ਕਰੀਏ ਵੀ ਤਵੇ ਕਿੰਨੇ ਕੁ ਪੁਰਾਣੇ ਆ ਤੁਹਾਡੇ ਕੋਲ ਜੀ ਇਹ?
ਇਹ ਕੋਈ 83 ਦਾ ਜੀ, ਕੋਈ 80 ਦਾ ਹੈ, ਕੋਈ 78 ਦਾ ਹੈ, ਕੋਈ 68 ਦਾ ਹੈ।
ਠੀਕ ਹੈ ਜੀ।
ਇਸ ਤਰ੍ਹਾਂ ਦੀਦਾਰ ਸੰਧੂ ਸਾਹਿਬ ਦਾ ਪੂਰਾ ਸ਼ੌਕ ਹੈ ਜੀ ਸਾਨੂੰ, ਉਹ ਵੀ ਬਹੁਤ ਵਧੀਆ ਕਲਾਕਾਰ ਸੀ। ਹਾਂਜੀ।
ਠੀਕ ਹੈ।
ਹਾਂਜੀ, ਬਹੁਤ ਵਧੀਆ।
ਜੇ ਆਪਾਂ ਚਮਕੀਲੇ ਦੀ ਗੱਲ ਕਰੀਏ, ਜਦੋਂ ਚਮਕੀਲਾ ਤੁਸੀਂ ਕਹਿੰਦੇ ਦੱਸੀ ਸੀ ਗੱਲਬਾਤ 'ਚ ਵੀ ਤੁਸੀਂ ਕਹਿੰਦੇ ਸੀ ਉਹਨਾਂ ਦੀ ਉੱਥੇ ਜਾਂਦੇ ਆ, ਯਾਦ ਤੇ ਜਾਂਦੇ ਆ, ਬਰਸੀ ਤੇ ਜਾਂਦੇ ਆ, ਕਦੋਂ ਜਾਂਦੇ ਹੋ, ਕਦੋਂ ਹੁੰਦੀ ਹੈ ਇਹਦੀ ਬਰਸੀ?
8 ਮਾਰਚ ਦੀ ਬਰਸੀ ਹੁੰਦੀ ਹੈ ਇਹਦੀ, ਚਮਕੀਲਾ ਸਾਹਿਬ ਦੀ ਤੇ ਅਮਰਜੋਤ ਕੌਰ ਦੀ।
ਕਿੱਥੇ ਮਨਾਈ ਜਾਂਦੀ ਹੈ ਜੀ ਬਰਸੀ?
ਇਹ ਦੁਗਰੀ ਪਿੰਡ 'ਚ ਮਨਾਈ ਜਾਂਦੇ ਆ ਜੀ।
ਠੀਕ ਹੈ ਜੀ।
ਉਹਦੀ ਸਮਾਧ ਤੇ ਬਹੁਤ ਲੋਕ ਆਉਂਦੇ ਆ, ਬਹੁਤ ਇਕੱਠ, ਬਹੁਤ ਹੀ ਸੋਹਣਾ ਪ੍ਰੋਗਰਾਮ ਕਰਦੇ ਆ ਸਾਰੇ ਕਲਾਕਾਰ, ਸ਼ਿੰਦਰ ਸ਼ਿੰਦਾ ਸਾਰੇ ਰਲ ਮਿਲ ਕੇ ਬਹੁਤ ਵਧੀਆ ਕਰਦੇ ਆ। ਉਹਨਾਂ ਦਾ ਪਰਿਵਾਰ ਬਹੁਤ ਵਧੀਆ ਹੈਗਾ।
ਚਮਕੀਲੇ ਦਾ, ਤੇ ਨੂੰਹ ਵੀ ਵਧੀਆ, ਮੁੰਡਾ ਬੇਟਾ ਵੀ ਵਧੀਆ, ਸਾਰਾ ਪਰਿਵਾਰ ਉਹਨਾਂ ਦੀਆਂ, ਜਵਾਈ ਵੀ, ਉਹਨਾਂ ਦੇ ਬੇਟੇ ਵੀ, ਬੇਟੀਆਂ ਵੀ, ਸਾਰੇ ਬਹੁਤ ਵਧੀਆ ਪਰਿਵਾਰ ਆ ਜੀ।
ਜਿਵੇਂ ਹੁਣ ਆਪਣੇ ਅੱਜ ਕੱਲ੍ਹ ਮੁੰਡੇ ਨਸ਼ਿਆਂ ਵੱਲ ਜਾ ਰਹੇ ਨੇ, ਹਨਾ?
ਸਾਰੇ ਆਉਂਦੇ ਆ। ਹਾਂਜੀ।
ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਨੌਜਵਾਨ ਪੀੜ੍ਹੀ ਨੂੰ ਅੱਜ ਦੇ ਟਾਈਮ 'ਚ?
ਅਸੀਂ ਕਹਿੰਦੇ ਵੀ ਨਸ਼ੇ ਤਿਆਗ ਕੇ ਆਪਦਾ ਕੰਮ ਕਰੋ, ਖੇਤਾਂ ਦਾ ਕਰੋ, ਕਬੀਲਦਾਰੀ ਦਾ ਹੋਰ ਕੰਮ ਕਰੋ, ਵੀ ਨਸ਼ਿਆਂ ਨੂੰ ਤਿਆਗ ਦਿਓ ਬਿਲਕੁਲ ਹੀ, ਬਹੁਤ ਮਾੜੀ ਚੀਜ਼ ਆ, ਘਰ ਬਰਬਾਦ ਹੋ ਜਾਂਦੇ ਆ, ਵੀ ਇਸ ਚੀਜ਼ ਤੋਂ ਗੁਰੇਜ਼ ਕਰੋ।
ਜੇ ਆਪਾਂ ਮਿਊਜ਼ਿਕ ਨਾਲ ਗੱਲ ਕਰੀਏ, ਮਿਊਜ਼ਿਕ ਨਾਲ ਤੁਸੀਂ ਜੁੜੇ ਹੋਏ ਹੋ, ਮਿਊਜ਼ਿਕ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਜਿਹੜਾ ਪੜ੍ਹਿਆ ਲਿਖਿਆ ਮੁੰਡਾ ਉਹ ਮਿਊਜ਼ਿਕ ਨਾਲ ਵੀ ਜੁੜ ਸਕਦਾ ਹੈ, ਉਹ ਸਾਰਾ ਆਪਦਾ ਕੰਮ ਵਧੀਆ ਚਲਾਈ ਜਾਂਦਾ, ਜਿਵੇਂ ਲਾਭ ਹੀਰਾ ਹੋ ਗਿਆ ਜੀ ਤੇ ਹੋਰ ਸਾਰੇ ਕਲਾਕਾਰ ਹੋ ਗਏ, ਵਧੀਆ ਉਹਨਾਂ ਨੇ ਆਪਦਾ ਸਿਸਟਮ ਚਲਾਇਆ ਹੋਇਆ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਜੀ। ਅਸੀਂ ਕਹਿੰਦੇ ਵੀ ਉਹਨਾਂ ਨਾਲ ਜੁੜੋ ਜੀ।
Thank you, ਧੰਨਵਾਦ।
ਹਾਂਜੀ।